ਜਿਹੜਾ ਰੇਟ ਬੋਲਾਂਗੇ ਸਾਂਭ ਲਿਓ, ਮੈਂ ਲਿਖ ਕੇ ਦਿੰਨਾ ਇਹਨਾਂ ਦੇ ਮੂੰਹ ਤੇ ਕਹਿਣਾ ਬਾਈ ਦੇ, ਇਹ ਪੂਰੇ ਵੀ ਨਹੀਂ ਕਰਾਉ ਕਰਾਉਣਾ ਇਹਨਾਂ ਨੇ tractor.
ਹੂੰ
ਹਾਂ, ਮੰਦਾ ਬਹੁਤ ਆ, ਮੀਂਹ ਪਈ ਜਾਂਦਾ ਤੇ ਕਿ- ਕਿੰਨੇ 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 ਪੂਰੇ ਤਿੰਨ ਲੱਖ ਦਾ
tractor ਦੁਬਾਰੇ ਧੋਣੇ ਪੈਣਗੇ।
ਨਾ ਨਹੀਂ, ਮੈਂ ਕਿਹਾ ਇੰਨਾ ਤਾਂ
ਕਹਿੰਦੇ। ਨਹੀਂ ਯਾਰ, ਮੈਂ ਤਾਂ ਚਾਹ ਹੀ ਨਹੀਂ ਪੀਂਦਾ ਤੁਹਾਡੀ ਆ ਪੀ ਯਾਰ। ਕਿੰਨੇ ਦਾ ਕਿੰਨੇ ਦਾ ਨਹੀਂ ਤਾਂ ਭਰਾਵਾ ਦੋ ਪੈਂਤੀ ਲਿਖੇ ਬੰਤ, ਕਿੰਨੇ ਦਾ?
ਨਹੀਂ, ਪੰਦਰਾਂ ਦਾ, ਦੋ ਲੱਖ ਦਸ ਹਜ਼ਾਰ ਦਾ,
ਸਹੀ ਹੈ ਬਾਈ, ਦੋ ਲੱਖ ਦਸ ਹਜ਼ਾਰ ਦਾ tractor ਲੈ ਜਿਓ ਬਾਈ।
ਸਹੀ ਹੈ, ਜਾਇਜ਼ ਹੈ।
ਅੱਠ ਸੌ ਪਚਵੰਜਾ ਤੇ ਨਹੀਂ ਹੁੰਦੇ। ਜਿਹੜਾ ਬਾਰਾਂ ਮਾਡਲ ਤੋਂ ਉੱਪਰ tractor ਹੋਊਗਾ, ਸਾਰਿਆਂ ਤੇ ਲੋਨ ਫਾਈਨੈਂਸ ਹੋ ਜੂ ਤੇ ਸਾਰੇ ਟਰੈਕਟਰਾਂ 'ਚ ਪੁਰਾਣੇ ਕੱਟੇ ਜਾਣਗੇ ਵੀਰੇ।
ਠੀਕ ਹੈ ਜੀ। ਬਾਕੀ ਸਿਬਲ ਤੇ ਡਿਪੈਂਡ ਆ ਬਾਈ।
ਹਾਂ, ਸਿਬਲ ਤੇ ਆ ਪੰਜ ਪੰਦਰਾਂ ਜਵੰਤ ਲਿਖੀ ਬੈਠਾ, ਕਿੰਨੇ ਦਾ?
ਅੱਗੇ
ਚਾਰ ਲੱਖ ਪਚਾਸੀ ਹਜ਼ਾਰ ਦਾ।
ਨਹੀਂ ਯਾਰ,
ਹੋਰ
ਚਾਰ ਲੱਖ ਤੇ ਪਚੱਤਰ ਹਜ਼ਾਰ ਦਾ।
ਅੱਸੀ ਹਜ਼ਾਰ ਦਾ ਲੈ।
ਨਾ ਤੋਂ ਬਾਅਦ ਸੋਨਾਲੀਕਾ ਆ ਗਿਆ ਬਾਈ, ਸੱਤ ਸੌ ਪੰਜਾਹ, ਗਿਆਰਾਂ ਮਾਡਲ ਆ।
Radial tyre.
ਮੈਂ ਇੱਕ ਗੱਲ ਦੱਸਦਾ ਬਾਈ, ਇਹ ਵਪਾਰ ਲਾਈਨ ਦੇ ਰੇਟ 'ਚ ਹੀ ਦੇਵਾਂਗੇ।
ਹੂੰ ਵਪਾਰ ਲਾਈਨ ਦੇ ਰੇਟ ਤੇ ਮਿਲ ਜੂ।
ਹੈ ਮੈਂ ਕਹਿਣਾ ਤੁਹਾਨੂੰ।
ਹੂੰ
ਲੈ ਮਿੱਤਰੋ, ਅੱਜ ਫਿਰ ਬਾਈ ਜੀ ਸਰਮੇ ਨਾਲ ਮਿਲਾਉਣਾ ਕਿ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਬਾਈ ਆਪਣੇ ਜਸਵੰਤ ਰਹੂਗਾ। ਆਜੋ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਸਰਮੇ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਪੂ?
ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। ਅੱਜ ਬੁੱਧਵਾਰ ਤਲਵੰਡੀ ਸਾਹਿਬੋਂ ਮੰਡੀ ਲੱਗੀ ਆ ਬਾਈ, ਤੇ ਜਾਇਜ਼ ਜਿਹਾ ਰੇਟ ਆਪਾਂ ਜਸਵੰਤ ਤੋਂ ਲਵਾਂਗੇ, ਨਾ ਤਾਂ ਆਪਾਂ ਧੱਕਾ ਵੀ ਕਰਾਂਗੇ ਮਾੜਾ ਮੋਟਾ।
ਠੀਕ ਹੈ ਜੀ।
ਮਾਣ ਹੁੰਦਾ, ਵੀਡੀਓ ਉੱਥੇ ਹੀ ਬਣਾਉਂਦੇ ਆ ਬਾਈ ਜਿੱਥੇ ਮਾਣ ਹੋਵੇ।
ਠੀਕ ਹੈ ਜੀ। ਪਿਆਰ ਮਿਲੇ।
ਠੀਕ ਹੈ ਗੱਲ, ਭਰਾਵਾਂ ਵਾਲੀ ਗੱਲ ਬਾੜਾ, ਮਾੜਾ ਮੋਟਾ ਆਪਾਂ ਧੱਕਾ ਵੀ ਕਰ ਲੈਣਾ ਇਹਨਾਂ ਨਾਲ। ਕਿਉਂ ਕਰ ਲੈਣੇ ਆ?
ਠੀਕ ਹੈ ਜੀ।
ਕਿਉਂ ਆਪਾਂ ਨੂੰ ਮਾਣ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ? ਆ ਮੈਂ ਦੇ ਦੇਣੀ ਜਾਂ ਆਹ ਦੇ ਦੇ ਮੇਰੇ ਨਾਲ।
ਠੀਕ ਹੈ ਜੀ। ਲੈ ਮਿੱਤਰੋ, ਬਾਈ ਨਾਲ ਕਰਾਉਣੇ ਗੱਲਬਾਤ।
ਲੈ ਵੀਰੇ ਜਸਵੰਤ, ਪਹਿਲਾਂ ਆ ਗਿਆ ਅੱਠ ਸੌ ਪਚਵੰਜਾ, ਦਸ ਮਾਡਲ ਹੈ ਜੀ, ਟਾਇਰ ਟੱਪਾ ਹੈਗਾ ਬਾਈ ਪਚਾਸੀ ਤੋਂ ਪਚਾਸੀ ਪੈਸੇ।
ਦਸ ਮਾਡਲ,
ਠੀਕ।
ਜਸਵੰਤ, ਗੇਅਰ ਇੰਜਨ ਦਾ ਕਿਵੇਂ ਆ?
ਇੰਜਣ ਗੇਅਰ ਦਾ ਓਕੇ, ਬਾਹ ਕੇ ਲੈ ਜਾ।
ਚਲਾ ਕੇ ਬਾਹ ਕੇ ਲੈ ਜਾਣ ਤੇ ਹਰਿਆਣਾ ਨੰਬਰ
ਹਰਿਆਣਾ ਨੰਬਰ ਹੈਗਾ।
ਹਰਿਆਣਾ ਨੰਬਰ ਹੈ।
ਤੇ ਗੇਅਰ ਇੰਜਨ ਦਾ ਓਕੇ ਆ। ਤੇ ਰੰਗ ਪੇਂਟ ਕਿੰਨਾ ਕੁ ਹੋਇਆ ਬਾਈ?
ਬਸ ਮਾੜਾ ਮੋਟਾ ਹੀ ਆ, ਕਹਿੰਦਾ ਥੱਲੇ ਕੋ ਤਾਂ ਊਂ ਸਹੀ ਆ।
ਮਾਡਲ ਦੇ ਹਿਸਾਬ ਨਾਲ ਆ।
ਅੱਛਾ ਅੱਛਾ, ਮਾਡਲ ਸਾਹਿਬ ਨਾਲ ਓਕੇ ਆ ਕਹਿੰਦਾ ਬਾਈ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਿਓ।
ਹਾਂ, ਮਾਡਲ ਦਾ
ਰੇਟ ਜਸਵੰਤ ਲਿਖੀ ਬੈਠਾ ਤਿੰਨ ਲੱਖ ਤੇ ਪੈਂਤੀ ਹਜ਼ਾਰ ਆ, ਤਿੰਨ ਪੈਂਤੀ ਲਿਖੀ ਬੈਠਾ।
ਡੀਗੀਟੀ ਦੇ ਟਾਇਰ ਆ ਨਵੇਂ ਹੈ। ਇਹ ਆਪਾਂ ਤਿੰਨ ਲੱਖ ਵੀਹ ਹਜ਼ਾਰ ਦਾ ਦੇਣਾ।
ਲੈ ਮੇਰੀ ਚਾਹ ਛੜਾਊ ਏ।
ਸਰਮਾ ਥੱਲੇ ਆਓ, ਸਰਮਾ ਥੱਲੇ ਆਓ।
ਤੇ ਹੋਰ
ਮੇਰੀ ਗੱਲ ਸੁਣ ਲੈ, ਮੰਦਾ ਬਹੁਤ ਆ, ਮੀਂਹ ਪਈ ਜਾਂਦਾ ਤੇ ਕਿ- ਕਿੰਨੇ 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 ਪੂਰੇ ਤਿੰਨ ਲੱਖ ਦਾ ਕਹਿੰਦੇ।
tractor ਦੁਬਾਰੇ ਧੋਣੇ ਪੈਣਗੇ।
ਨਾ ਨਹੀਂ, ਮੈਂ ਕਿਹਾ ਇੰਨਾ ਤਾਂ
ਨਹੀਂ ਯਾਰ, ਮੈਂ ਤਾਂ ਚਾਹ ਹੀ ਨਹੀਂ ਪੀਂਦਾ ਤੁਹਾਡੀ ਆ ਪੀ ਯਾਰ। ਕਿੰਨੇ ਦਾ ਕਿੰਨੇ ਦਾ?
ਨਹੀਂ, ਪੰਦਰਾਂ ਦਾ।
ਨਹੀਂ ਤਾਂ ਭਰਾਵਾ ਤਿੰਨ ਲੱਖ ਪੰਜ ਹਜ਼ਾਰ ਦਾ ਲੈ ਜਾਓ।
ਮੈਂ ਕਿਹਾ ਨਹੀਂ, ਮੈਂ ਕਿਹਾ ਇੰਨਾ
ਆਇਆ ਕੋ ਕਰ ਦੇਣਾ ਜਸਵੰਤ ਯਾਰ,
ਕੱਚਾ ਜਿਹਾ ਕਰਤਾ ਬਾਈ, ਦੇਖ ਲਾ।
ਇਹ ਹੋਰ।
ਕੱਚਾ ਕੋ ਭਰਾ ਸਾਡਾ, ਪਰੇ ਬਾਜਾ ਤੂੰ ਲੜਾਏਂਗਾ ਸਾਨੂੰ।
ਰਾਤ ਹੈਗਾ।
ਆ ਵੀ ਜਸਵੰਤ ਆਪਣਾ।
ਲੈ ਮਿੱਤਰਾ, ਕਹਿ ਗਿਆ ਡੀ I ਪੈਂਤੀ ਦਾ
ਹਾਂ, ਇਹ ਵੀ ਆਪਣਾ।
ਲੈ ਬਾਈ ਸੋਨਾਲੀਕਾ ਪੈਂਤੀ ਦਾ ਬਾਈ, ਦੋ ਹਜ਼ਾਰ ਇੱਕੀ, ਬਿਲਕੁਲ ਨਵਾਂ tractor ਆ, ਡਬਲ ਡਿਸਟ੍ਰੀਬਿਊਟਰ ਆ ਜੀ, ਡਬਲ ਕਲੱਚ ਆ, ਸਾਈਡ ਗੇਅਰ ਆ, ਚਾਰੇ ਟਾਇਰ ਨਾਲ ਦੇ ਆ ਵੀਰੇ।
ਕਮਰਸ਼ੀਅਲ ਕੰਮਾਂ ਵਾਸਤੇ।
ਕਮਰਸ਼ੀਅਲ ਕੰਮਾਂ ਵਾਸਤੇ ਕਿਉਂ ਤਾਂ ਖੇਤੀਬਾੜੀ ਵਾਸਤੇ ਵੀ ਬਹੁਤ ਵਧੀਆ tractor ਆ ਬਾਈ, ਬਹੁਤ ਘੱਟ ਆ।
ਤੇਲ ਖਰਚਾ ਵੀ ਬਹੁਤ ਘੱਟ ਆ।
ਸਿਕੰਦਰ ਮੋਲਾ D H D M heavy duty ਮਿਲ ਜੀ, ਠੀਕ ਹੈ।
heavy duty ਮੈਲ ਦੇ।
ਇੱਕੀ ਮਾਡਲ ਆ, ਚਾਰ ਪਚਵੰਜਾ ਲਿਖੀ ਬੈਠਾ ਬਾਈ, ਕਿੰਨੇ ਦਾ?
ਚਾਰ ਲੱਖ ਤੀਹ ਹਜ਼ਾਰ ਦਾ।
ਪੱਚੀ ਹਜ਼ਾਰ ਦਾ। ਲਓ ਜੀ, ਚਾਰ ਪੱਚੀ ਦਾ ਲੈ ਜਾਓ।
ਲੋਨ ਹੋ ਜੂ ਸਰ ਮੈਂ ਕਿੰਨਾ ਕਿਤੇ?
ਹਾਂ, ਜਿਹੜੇ tractor ਦਿਖਾਈ ਜਾਂਦੇ ਆ, ਠੀਕ ਆ, ਅੱਠ ਸੌ ਪਚਵੰਜਾ ਤੇ ਨਹੀਂ ਹੁੰਦੇ।
ਉੱਨੀ
ਜਿਹੜਾ ਬਾਰਾਂ ਮਾਡਲ ਤੋਂ ਉੱਪਰ tractor ਹੋਊਗਾ, ਸਾਰਿਆਂ ਤੇ ਲੋਨ ਫਾਈਨੈਂਸ ਹੋ ਜੂ ਤੇ ਸਾਰੇ ਟਰੈਕਟਰਾਂ 'ਚ ਪੁਰਾਣੇ ਕੱਟੇ ਜਾਣਗੇ ਵੀਰੇ।
ਠੀਕ ਹੈ ਜੀ। ਬਾਕੀ ਸਿਬਲ ਤੇ ਡਿਪੈਂਡ ਆ ਬਾਈ।
ਹਾਂ, ਸਿਬਲ ਤੇ।
ਅੱਗੇ ਆ ਗਿਆ ਸੋਨਾਲੀਕਾ ਡੀ I ਸੱਠ ਦਾ,
ਸੱਠ ਦਾ ਹੀ ਦਸ ਮਾਡਲ ਆ ਜਸਵੰਤ। ਟਾਇਰ ਕਿੰਨੇ ਕੁ ਹੋਣਗੇ? ਹੈਗੇ ਅੱਸੀ ਪੈਸੇ।
ਸੋਲਾਂ ਦੇ ਸੋਲਾਂ ਦੇ ਟਾਇਰ।
ਟਾਇਰ ਹੈਗਾ ਪਚੱਤਰ ਅੱਸੀ ਪੈਸੇ।
ਡਬਲ ਕਲੱਚਾਂ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਆ ਬਾਈ ਕਹਿੰਦਾ।
ਸੋਲਾਂ ਦੇ ਟਾਇਰ, ਡਬਲ ਕਲੱਚ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ, ਪਾਵਰ ਸਟੀਅਰ,
ਤੇ tractor ਸਾਰਾ ਹੀ ਓਰੀਜਨਲ ਲੱਗਦਾ ਮੈਨੂੰ, ਬਹੁਤ ਨਵਾਂ tractor ਆ ਬਾਈ ਕਹਿੰਦਾ।
ਸਾਰਾ ਨਵਾਂ tractor ਹੈਗਾ।
ਚੰਗਾ ਪਿਆ ਤਾਂ
ਤਿੰਨ
ਹਾਂ ਹਾਂ
ਮਾਡਲ ਦੇ ਹਿਸਾਬ ਨਾਲ ਵੀ।
ਤਿੰਨ ਸੱਤਰ ਲਿਖੀ ਬੈਠਾ ਜਸਵੰਤ, ਕਿੰਨੇ ਦਾ ਹੋਏ?
ਇਹ ਆਪਾਂ ਤਿੰਨ ਲੱਖ ਚਾਲੀ ਹਜ਼ਾਰ ਦਾ।
ਤਿੰਨ ਤੀਹ ਨਾ ਕਹਿ ਦੀ ਯਾਰ, ਤਿੰਨ ਲੱਖ ਤੇਤੀ ਹਜ਼ਾਰ ਦਾ ਲੈ ਜਿਓ, ਤਿੰਨੇ ਤੀਹ ਹੋ ਗਏ।
ਤਿੰਨੇ ਤੀਹ ਇਕੱਠੇ ਹੋ ਗਏ, ਤੇਤੀ ਵਾਲਾ ਪਾਸ।
ਲੈ ਬਾਈ, ਆਹ ਸ਼ਹਿਰ ਸ਼ਰਮੇ ਦੇ ਨੌਰੇ ਚ ਵਗ ਜੀ, ਅੱਜ ਮੈਨੂੰ ਬਹੁਤ ਪਸੰਦ ਆ ਰਿਹਾ ਅੱਜ ਇਹ।
ਕਿਵੇਂ ਬਾਈ, ਉਹਦਾ ਕਿਹਾ ਸੀ ਨਾ ਤਿੰਨੇ ਤੀਹ ਇਕੱਠੇ ਕਰਤੇ, ਇਹ ਤਿੰਨੇ ਤੀਹਾਂ ਵਾਲਾ ਹੈਗਾ।
ਹੂੰ ਤਿੰਨ ਸੌ ਤੇਤੀ।
ਸਹੀ ਗੱਲ ਹੈ। ਤਿੰਨ ਸੌ ਤੇਤੀ
ਟਾਇਰ ਚੰਗੇ ਆ ਭਾਈ, ਪਿਛਲੇ ਸੀਏਟ ਕੰਪਨੀ ਦੇ ਹੈਗੇ ਨੱਬੇ ਪੈਸੇ ਜਸਵੰਤ, ਹਨਾ?
ਨੱਬੇ ਪੈਸੇ ਟਾਇਰ।
ਮਹਿੰਗਾ ਦੇ।
ਮੂਹਰਲੇ ਸੱਤਰ ਪਚੱਤਰ ਪੈਸੇ ਆ।
ਠੀਕ ਹੈ ਜੀ,
tractor ਭਾਈ ਸੋਹਣਾ ਬਹੁਤਾ, ਸਾਰਾ ਓਰੀਜਨਲ ਆ।
ਠੀਕ ਹੈ ਜੀ।
ਡਬਲ ਕਲੱਚ ਆ ਜਸਵੰਤ ਵੀਰੇ?
ਨਾ, ਸਿੰਗਲ ਹੀ ਹੁੰਦਾ ਬਾਈ।
ਸਿੰਗਲ ਹੁੰਦਾ, ਸੈਂਟਰ ਗੇਅਰ ਦੇ ਵਿੱਚ ਆ ਬਾਈ।
ਹਾਂ,
tractor ਸੋਹਣਾ ਬਹੁਤ ਆ, ਸਿੰਪਲ ਸਟੀਅਰਿੰਗ ਆ। ਮਾਡਲ ਹੈਗਾ ਗਿਆਰਾਂ।
ਪੰਜਾਬ ਨੰਬਰ ਆ, ਪੰਜਾਬ ਨੰਬਰ ਪੀਬੀ ਚਾਲੀ।
ਪੰਜਾਬ, ਹਾਂ ਪੰਜਾਬ ਆ ਭਾਈ। ਦੋ ਪੈਂਤੀ ਲਿਖੇ ਜਸਵੰਤ, ਕਿੰਨੇ ਦਾ?
ਦੋ ਲੱਖ ਦਸ ਹਜ਼ਾਰ ਦਾ।
ਸਹੀ ਹੈ ਬਾਈ, ਦੋ ਲੱਖ ਦਸ ਹਜ਼ਾਰ ਦਾ tractor ਲੈ ਜਿਓ ਬਾਈ, ਠੀਕ ਹੈ।
ਸਹੀ ਹੈ, ਜਾਇਜ਼ ਹੈ।
ਉਹ ਤੋਂ ਬਾਅਦ ਸੋਨਾਲੀਕਾ ਆ ਗਿਆ ਬਾਈ ਸੱਤ ਸੌ ਪੰਜਾਹ, ਗਿਆਰਾਂ ਮਾਡਲ ਆ।
ਸੋਨਾਲੀਕਾ ਹੈਗਾ, ਰੇਡੀਅਲ ਟਾਇਰ,
ਮੈਂ ਇੱਕ ਗੱਲ ਦੱਸਦਾ ਬਾਈ, ਇਹ ਵਪਾਰ ਲਾਈਨ ਦੇ ਰੇਟ 'ਚ ਹੀ ਦੇਵਾਂਗੇ ਹੈ, ਮੈਂ ਕਹਿਣਾ ਤੁਹਾਨੂੰ।
ਹੂੰ ਵਪਾਰ ਲਾਈਨ ਦੇ ਰੇਟ ਤੇ ਮਿਲ ਜੂ। ਹੂੰ
ਪਾਵਰ ਸਟੀਅਰਿੰਗ ਆ, ਟਾਇਰ ਬਾਈ ਪਿਛਲੇ ਹੈਗੇ ਅੱਸੀ ਕੁ ਪੈਸੇ, ਚਾਰ ਹੀ ਲਗਭਗ। ਸਾਈਡ ਕਲੱਚ ਆ, Side sorry side gear ਆ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਆ,
ਪਚੱਤਰ ਤੋਂ ਅੱਸੀ ਪੈਸੇ ਆ tyre.
ਪਾਵਰ ਸਟੀਅਰਿੰਗ।
ਪਾਵਰ ਸਟੀਅਰਿੰਗ ਆ, ਗਿਆਰਾਂ ਮਾਡਲ, ਤਿੰਨ ਪੁਆਇੰਟ ਕਿੰਨੇ ਦਾ ਜੀ?
ਇਹ ਤਿੰਨ ਲੱਖ ਪੈਂਤੀ ਹਜ਼ਾਰ ਦਾ। ਹਾਂ ਨਾ
ਤਿੰਨ ਤੀਹ ਨਾ ਕਹਿੰਦਾ
ਧੱਕਾ ਗਿਆ ਜੀ।
ਕਹਿ ਦੇ।
ਪਤਾ ਬਾਈ ਨੂੰ ਵੀ।
ਲਓ ਜੀ, ਤਿੰਨ ਲੱਖ ਤੀਹ ਹਜ਼ਾਰ ਦਾ tractor ਲੈ ਜਾਓ, ਕੋਈ ਮਾੜਾ ਨਹੀਂ ਵੀਰੇ। ਪਾਵਰ ਸਟੀਅਰਿੰਗ ਚ ਇੰਨੇ ਦਾ ਸਿੰਪਲ ਸਟੀਅਰਿੰਗ ਵਿਕੀ ਜਾਂਦੇ ਆ।
ਸੱਤ ਸੌ ਤੀਹ ਦਾ ਆ ਗਿਆ,
ਲੈ ਬਾਈ ਸੱਤ ਸੌ ਤੀਹ, ਚਾਰੇ ਟਾਇਰ ਨਵੇਂ ਆ, ਸਾਰਾ ਓਰੀਜਨਲ, ਟੇਬਰ ਕਾਰਡ ਵਿੱਚੇ ਆ।
ਬਾਰਾਂ ਦੇ ਟਾਇਰ।
ਬਾਰਾਂ ਦੇ ਟਾਇਰਾਂ 'ਚ ਬਿਲਕੁਲ ਤਾਜ਼ੇ ਟਾਇਰ ਆ ਯਾਰ ਜੇਕੇ ਦੇ।
ਪੰਦਰਾਂ ਮਾਡਲ।
ਰੁਪਈਏ tractor ਸੋਹਣਾ ਬਹੁਤ ਹੈ, ਕਹਿਣ ਨੂੰ ਕੀ ਕਹਿਣਾ। ਪੰਦਰਾਂ ਮਾਡਲ, ਦੋ ਪੁਆਇੰਟ ਲਿਖੀ ਬੈਠਾ ਜਸਵੰਤ, ਕਿੰਨੇ ਦਾ?
ਇਹ ਆਪਾਂ ਦੋ ਲੱਖ ਪੈਂਤੀ ਹਜ਼ਾਰ ਦਾ।
ਤੀਹ ਹਜ਼ਾਰ ਦੇ ਇਹ ਲੈ ਜਾਓ।
ਤੀਹ ਆ, ਅੱਜ ਤੀਹ ਤੀਹ ਹੋਈ ਪਈ ਆ।
ਲੈ ਬਾਈ, ਉਦੋਂ ਬਾਅਦ ਆਹ ਕਿਵੇਂ ਯਾਰ ਚਾਹ ਧਰੀ ਪਈ ਆ ਬਾਈ, ਕਾਹ ਪਿਆ ਕੱਪ, ਕੋ ਪਿਆ ਕੱਪ।
ਮੇਰੇ ਮੇ- ਪਿਆਰ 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 ਰਹਿਣ ਦੇ ਪਿਆਰ।
ਦੋ ਹਜ਼ਾਰ ਤੇਰਾਂ ਮਾਡਲ, ਸਟੈਂਡਰਡ ਤਿੰਨ ਸੌ ਪਚਵੰਜਾ।
ਪਚਵੰਜਾ ਹੋ ਸੌ
ਠੀਕ ਹੈ ਗੱਲ ਬਾਈ, tractor ਸੋਹਣਾ ਬਹੁਤ ਆ ਤੇ ਟਰਾਲਿਆਂ ਟਰੂਲਿਆਂ 'ਚ ਬੜਾ ਕਾਮਯਾਬ ਹੁੰਦਾ ਬਾਈ ਇਹ tractor, ਹਨਾ?
ਬਹੁਤ ਚੰਗਾ tractor ਹੈਗਾ।
ਡਬਲ ਡਿਸਟ੍ਰੀਬਿਊਟਰ ਆ ਵੇ,
ਬ੍ਰਾਂਡ ਨੂੰ ਸਰ ਮੈਂ ਇੱਕ ਗੱਲ ਹੋਰ ਆ ਨਾ, ਬ੍ਰਾਂਡ ਨੂੰ ਛੱਡ ਕੇ ਜੇ
ਹਾਂ ਹਾਂ ਹਾਂ
ਡਬਲ ਡਿਸਟ੍ਰੀਬਿਊਟਰ ਆ
ਕਿਵੇਂ ਮਰਜ਼ੀ ਕਰ ਲਓ ਯਾਰ,
ਹਾਂ ਇੰਜਣ
ਹੈ।
ਬ੍ਰਾਂਡ ਨੂੰ ਛੱਡ ਕੇ
ਉਹ ਬੜੀ ਤਗੜੀ ਚੀਜ਼ ਆ ਬਾਈ ਇਹ ਤਾਂ, ਪਚਵੰਜਾ ਚ
ਗੇਅਰ ਸਹੀ ਹੈ।
ਨਾਲੇ ਰੇਟ ਵੀ ਜਾਇਜ਼ ਆ।
ਮਹਾ ਜਾਇਜ਼ ਰੇਟ ਆ ਬਾਈ, ਤਗੜੀ ਚੀਜ਼ ਆ ਬਾਈ।
ਤੇਰਾਂ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਤੇ ਨੰਬਰ ਐਚ ਆਰ ਤੇ ਐਨਓਸੀ ਮਿਲ ਜੂਗੀ।
ਪਚਾਨਵੇਂ ਹਜ਼ਾਰ ਰੁਪਏ।
ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਕਿੰਨੇ ਦਾ ਜਸਵੰਤ ਹੋਏ?
ਇਹ ਦੋ ਲੱਖ ਆਪਾਂ ਪਝੱਤਰ ਹਜ਼ਾਰ ਦਾ ਦੇ ਦਾਂਗੇ।
ਸੱਤਰ ਦਾ ਹੀ ਲੈ ਜਾਓ।
ਅਗਲਾ
ਸੱਤ ਸੌ ਚੁਤਾਲੀ ਐਫ ਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ, ਟਾਇਰ ਪਿਛਲੇ ਹੈਗੇ ਜੀ ਪਚਾਸੀ ਨੱਬੇ ਪੈਸੇ, tractor ਲਗਭਗ ਸਾਰਾ ਓਰੀਜਨਲ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਡਬਲ ਕਲੱਚ ਆ, ਰਿਵਰਸ ਪੀਟੀਓ ਆ ਤੇ ਟੈਂਕੀ ਵਾਲਾ ਬੰਪਰ।
ਐਫ ਜੀ, ਟੈਂਕੀ ਵਾਲਾ ਬੰਪਰ ਆ।
ਠੀਕ ਹੈ ਗੱਲ। ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਰੇਟ ਲਿਖੀ ਬੈਠਾ ਚਾਰ ਸੌ ਪਚਾਨਵੇਂ।
ਚਾਰ ਪਚਾਨਵੇਂ
ਅਠਾਰਾਂ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਆ, ਪਝੱਤਰ ਹਜ਼ਾਰ ਰੁਪਏ ਦਾ ਦੇ ਦਾਂਗੇ ਚਾਰ ਲੱਖ।
ਜਾਇਜ਼।
tractor ਪੰਡਤਾਂ ਕੋਲੋਂ ਆਇਆ ਇਹ, ਮੂਹਰੇ ਮਹਾਦੇਵ ਲਿਖਿਆ ਪਿਆ।
ਜੈ ਜੀ ਹੈ। ਹਾਂ,
ਸਹੀ ਦੱਸ ਕੇ।
ਜੈ ਜੈ। ਮੈਂ ਕਿਹਾ, ਕਹਿੰਦਾ ਅਠਾਰਾਂ ਮਾਡਲ ਆ ਯਾਰ ਬਾਈ।
ਚਲੋ ਸੱਤਰ ਹਜ਼ਾਰ ਦਾ ਲੈ ਜਿਓ। ਆ ਬਈ ਆ ਗਿਆ ਪੈਂਹਠ ਪੈਂਹਠ ਡੀ ਆਈ ਏਸ।
ਝੋਟਾ
ਇਹਦੇ ਵਿੱਚ ਬਈ ਜਿਹੜਾ ਵਰਲਡ ਟਰੈਕ ਆਉਂਦਾ ਨਾ ਸੋਨਾਲੀਕਾ ਚੌਵੀ ਸਪੀਟਾਂ ਵਾਲਾ, ਇਹਦੇ ਵਿੱਚ ਵਰਲਡ ਟਰੈਕ ਵਾਲੇ ਸੇਮ ਫੰਕਸ਼ਨ ਆ।
ਚੌਵੀ ਸਪੀਡਾਂ ਵਾਲਾ ਫੰਕਸ਼ਨ ਨੇ ਸਾਰੇ।
ਠੀਕ ਹੈ, ਤੁਸੀਂ ਯਕੀਨ ਨਹੀਂ ਮੰਨਣਾ ਵੀਰੇ, ਪਿਛਲੇ ਟਾਇਰ ਨਾਲ ਦੇ ਆ।
ਠੀਕ ਹੈ ਜੀ।
ਟਾਇਰ ਦੇਖ ਪਿਛਲੇ ਪਏ ਆ ਨਾ ਪਚਾਸੀ ਨੱਬੇ ਪੈਸੇ,
ਚਾਰੇ ਟਾਇਰ ਨਾਲ ਦੇ ਆ, ਨੱਬੇ ਪੈਸੇ ਟਾਇਰ ਨਾਲ।
ਚਾਰੇ ਟਾਇਰ ਨਾਲ ਦੇ ਆ, ਰੁਪਈਏ ਦਾ ਰੁਪਈਆ tractor ਆ ਬਾਈ।
ਵੇਟ ਵਗੈਰਾ ਲੱਗਿਆ ਹੋਇਆ
ਆਹ ਦੇਖ ਕੀ ਲਿਖਿਆ, ਚੌਵੀ ਸਪੀਡ ਲਿਖਿਆ ਨਾ। ਠੀਕ ਹੈ ਨਾ ਗੱਲ? ਜਿਹਨੇ ਚਲਾਇਆ ਤੇ ਵਾਹਿਆ tractor ਇਹ, ਉਹਨਾਂ ਨੂੰ ਹੀ ਪਤਾ ਬਾਈ ਚੀਜ਼ ਕੀ ਆ ਇਹ।
ਪਿੱਛੋਂ ਫੰਕਸ਼ਨ ਦਿਖਾਏ, ਪਿੱਛੋਂ ਫੰਕਸ਼ਨ ਦਿਖਾਏ।
ਠੀਕ ਹੈ ਗੱਲ? ਆ ਜਾ, ਤੂੰ ਹੀ ਦੱਸ ਆ ਕੇ ਕਿੱਥੋਂ ਕੀ ਗੱਲਬਾਤ ਆ, ਕੀ ਕਹਾਣੀ ਆ।
ਪਿੱਛੇ ਦਿਖਾ ਦੇ। ਬਾਕੀ ਵੇਟ ਵਗੈਰਾ ਵੀ ਫਰੰਟ ਤੇ ਫੋਰ ਬਾਈ ਫੋਰ ਜਾਂਦਾ ਨਾ ਇਹਦੇ, ਫੋਰ ਬਾਈ
ਜਸਵੰਤ,
ਪੱਠਲ ਜਿੱਡਾ ਪੀਟਰ ਸਾਡਾ ਦਾ।
ਡਬਲ ਡਿਸਟ੍ਰੀਬਿਊਟਰ ਹੈ, ਡਬਲ ਡਿਸਟ੍ਰੀਬਿਊਟਰ ਹੈ।
ਜਸਵੰਤ, ਇਹ ਨਹੀਂ, ਇਹਦੇ ਪੀਟੀਓ ਦੇ ਚੱਕਰ ਵੀ ਘੱਟਦੇ ਵੜਦੇ ਆ।
ਵਾਧੇ ਕੱਢਦੇ ਆ, ਹਾਂ।
ਲਓ ਜੀ, ਪੰਜ ਸੌ ਚਾਲੀ ਵੀ ਚੱਲ ਜੂ, ਹਜ਼ਾਰ।
ਔਰ ਨੌ ਸੌ ਤਰੇਹਠ ਵਾਲਾ ਕੰਮ ਆਗਾ।
ਡਬਲ ਡਿਸਟ੍ਰੀਬਿਊਟਰ ਹੈ।
ਮੈਂ ਕਹਿੰਦਾ ਡਬਲ ਕਿਹੜਾ, ਚਾਰ ਵਾਲਾ ਹੀ ਆ ਸਾਲਾ, ਇਹਦਾ ਉਦੋਂ ਵੀ ਵੱਡਾ ਕੰਮ ਆ ਇਹ।
ਡਬਲ ਹੀ ਹੋ ਗਿਆ ਫਿਰ।
ਨਹੀਂ, ਡਬਲ ਤਾਂ ਦੋ ਹੁੰਦਾ, ਇਹ ਚਾਰ ਆ।
ਫੋਰ ਫੋਰ ਡਿਸਟ੍ਰੀਬਿਊਟਰ।
ਫੋਰ ਵਾਲ ਵਾਲਾ ਆ ਗਿਆ ਇਹ।
ਹੂੰ ਹੂੰ ਹੂੰ
ਟੂ ਟੂ ਵਾਲ ਹੁੰਦੇ, ਫੋਰ ਵਾਲ ਹੁੰਦਾ।
ਬਾਕੀ ਮਗਰਾਟ ਮਗਰੂਟ ਦੇਖ ਲਓ, ਸਰਮੇ ਮੜੇ ਪਿਆ,
ਠੀਕ ਆ ਬਾਈ, ਇੱਥੇ ਮਾਰ ਕੇ ਦੇਖ ਯਾਰ ਕਿੰਨੇ ਗੇਅਰ ਜੇ ਇਹਦੇ। ਠੀਕ ਆ ਗੱਲ?
ਮੜਿਆ ਵੀ ਪਿਆ।
ਜਿੰਨੇ ਮਰਜ਼ੀ ਪੀਟੀਓ ਚੱਕਰ ਬਣਾ ਲਓ ਜੀ, ਜਿੰਨੇ ਮਰਜ਼ੀ tractor ਦੇ ਚੱਕਰ ਬਣਾ ਲਓ ਜੀ।
ਤਿੰਨ ਸਪੀਡ।
ਤਿੰਨ ਸਪੀਡ ਕਿਹੜਾ, ਤਿੰਨ ਚਾਰ ਵੀ ਹੈ ਤਾਂ।
ਹੂੰ ਹੂੰ ਹੂੰ
ਵੀਹ ਮਾਡਲ, ਪੰਜ ਪੰਦਰਾਂ ਜਸਵੰਤ ਲਿਖੀ ਬੈਠਾ, ਕਿੰਨੇ ਦਾ?
ਚਾਰ ਲੱਖ ਪਚਾਸੀ ਹਜ਼ਾਰ ਦਾ।
ਨਹੀਂ ਯਾਰ,
ਹੋਰ
ਚਾਰ ਲੱਖ ਤੇ ਪਚੱਤਰ ਹਜ਼ਾਰ ਦਾ।
ਅੱਸੀ ਹਜ਼ਾਰ ਦਾ ਲੈ।
ਨਾ ਕਹਿ ਦੇ ਜਸਵੰਤ ਯਾਰ।
ਚੱਲ।
ਲਓ ਜੀ, ਚਾਰ ਪਚੱਤਰ ਦਾ ਮਾੜਾ ਨਹੀਂ ਵੀਰੇ, ਜਮੇ ਹੀ ਨਵਾਂ, ਭਾਵੇਂ ਹਾਰ ਪਾ ਕੇ ਲੈ ਜਾਓ ਬਾਈ।
ਸਹੀ ਗੱਲ ਆ ਬਈ, ਨਾਲੇ ਫੋਰ ਬਾਈ ਫੋਰ ਜਿੰਨਾ ਕੰਮ
ਇੰਨੇ ਪੈਸਿਆਂ 'ਚ ਇੰਨੇ
ਕੋਈ ਵੀ tractor ਨਹੀਂ
ਦਊਗਾ।
ਹੈ ਯਾਰ ਬਾਈ ਕੋਈ ਨਹੀਂ ਮਿਲਣਾ।
ਆਉਂਦਾਗਾ, ਕੋਈ ਵੀ tractor ਨਹੀਂ ਆਉਂਦਾ।
ਚੱਕੀ ਵਾਲੀ ਆਪਣਾ ਮੱਕੀ ਵਾਲੀ ਮਸ਼ੀਨ ਤੇ ਲਾ ਕੇ ਦੇਖਿਓ, ਚੱਬ ਕੱਢ ਦੂ।
ਸਹੀ ਗੱਲ ਆ ਬਾਈ।
ਜਦ ਤੂੰ ਹੱਸਿਆ ਨਾ ਕਰ, ਮਿਸਟੇਕ ਹੋ ਜਾਂਦੀ ਆ ਪਤੰਦਰਾ, ਕਾਹਲੀ ਬੋਲਣਾ ਪੈਂਦਾ, ਸਾਰਾ ਕੁਝ ਦੱਸਣਾ ਪੈਂਦਾ ਹਨਾ ਬਾਈ, ਮਿਸਟੇਕ ਹੋ ਜਾਂਦੀ ਹੈ। ਮੱਕੀ ਵਾਲੀ ਮਸ਼ੀਨ ਤੇ ਮੈਂ ਕਿਹਾ ਧੂੜ ਪੱਟ ਦਿੰਦਾ ਉਹ।
ਸਹੀ ਗੱਲ ਆ ਬਾਈ। ਅੱਗੇ ਪੰਜਾਬ ਨੰਬਰ ਆ ਗਿਆ
ਬੜਾ ਕਾਮਯਾਬ ਆ।
ਇਹ ਬਾਈ tractor ਆ ਗਿਆ ਜੀ, ਪੰਜਾਬ ਨੰਬਰ ਆ, ਹਾਉਲੈਂਡ ਛੱਤੀ ਤੀਹ, ਦਸ ਮਾਡਲ ਪਲੱਸ ਵਾਲਾ, ਬਿਨਾ ਟਰਬੋ ਤੋਂ, ਪਚਵੰਜਾ ਐਚ ਪੀ ਵਾਲਾ।
ਪਲੱਸ ਵਾਲਾ।
ਪਿਛਲੇ ਟਾਇਰ ਹੈਗੇ ਆ ਜੀ ਨੱਬੇ ਪੈਸੇ, ਮੂਹਰਲੇ ਹੈਗੇ ਆ ਜੀ ਪਚੱਤਰ ਪੈਸੇ।
ਠੀਕ ਹੈ ਜੀ,
ਸਾਰਾ tractor ਓਰੀਜਨਲ ਆ, ਗੇਅਰ ਇੰਜ ਦਾ ਰੁਪਈਏ ਦਾ ਰੁਪਈਆ tractor ਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ।
ਠੀਕ ਹੈ ਜੀ,
ਠੀਕ ਹੈ ਗੱਲ ਵੀਰੇ, ਤਿੰਨ ਸਪੀਡ ਆ ਇਹ।
ਠੀਕ ਹੈ ਜੀ।
ਓਕੇ ਹੋ ਗਿਆ ਕੰਮ। ਚਾਰ ਪਚੱਤਰ ਜਸਵੰਤ ਲਿਖੀ ਬੈਠਾ, ਕਿੰਨੇ ਦਾ ਮਿੱਠਿਆ?
ਚਾਰ ਲੱਖ ਸੱਠ ਹਜ਼ਾਰ ਦਾ।
ਸਹੀ ਦੱਸ ਯਾਰ, ਸਾਡੇ ਦਾ ਕਿਉਂ ਯਾਰ, ਪੰਤਾਲੀ ਹਜ਼ਾਰ ਦਾ ਰੇਟ ਲਾਵਾਂਗੇ।
ਸਹੀ ਹੈ।
ਕਿੰਨਾ ਜਸਵੰਤ?
ਪਚਵੰਜਾ ਹਜ਼ਾਰ ਦਾ।
ਉਹਨਾਂ ਨੂੰ ਐ ਕਿ ਦਸ ਘਟਾਊ ਸਾਨੂੰ। ਕਿੰਨੇ ਦਾ ਜਸਵੰਤ?
ਬਸ ਤੈਨੂੰ ਤਾਂ
ਮੈਂ ਤਾਂ ਪੰਤਾਲੀ ਦਾ ਕਹਿੰਦਾ ਸੀ ਯਾਰ।
ਨਹੀਂ, ਪੰਤਾਲੀ ਦਾ।
ਲਓ ਜੀ, ਸਾਢੇ ਚਾਰ ਲੱਖ ਦਾ ਲਓ ਜੀ, ਬਾਕੀ ਮੌਕੇ ਤੇ ਦੇਖਾਂਗੇ ਆਪਾਂ। ਲਓ ਜੀ, ਉਸ ਤੋਂ ਬਾਅਦ ਆ ਗਿਆ ਸੋਨਾਲੀਕਾ ਪੰਜਾਹ, ਜਮਾਂ ਨਵਾਂ tractor ਆ, ਦੋ ਹਜ਼ਾਰ ਬਾਈ ਮਾਡਲ ਆ, ਚਾਰੇ ਟਾਇਰ ਬਾਈ ਜੀ ਨਾਲ ਦੇ ਆ, ਡਬਲ ਡਿਸਟ੍ਰੀਬਿਊਟਰ ਆ ਵੀਰੇ, ਤੇ ਰੁਪਈਏ ਦਾ ਰੁਪਈਆ tractor ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜੀ। ਠੀਕ ਹੈ।
ਮਿਲਦੇ ਵੀ ਬਹੁਤ ਘੱਟ ਹੈਗੇ ਨਾ ਸਰਮੇ ਮੰਡੀ 'ਚ ਜੇ ਆਉਂਗੇ ਪੰਜਾਹ ਦਾ।
ਇਹ ਬਾਈ ਇਹ tractor ਟਰਾਲੇ ਤੇ ਬਹੁਤ ਜ਼ਿਆਦਾ ਕਾਮਯਾਬ tractor, ਬਹੁਤ ਜ਼ਿਆਦਾ।
ਕਾਮਯਾਬ ਆ।
ਇਹ ਸਪੈਸ਼ਲ ਟਰਾਲੇ ਵਾਸਤੇ tractor ਬਣਾਇਆ ਕੰਪਨੀ ਨੇ।
ਠੀਕ।
ਤੈਨੂੰ ਸਹੀ ਗੱਲ ਦੱਸੀ ਇਹਦੇ ਬਾਰੇ। ਪੰਜ ਪੰਜ ਪੱਚੀ ਲਿਖੀ ਬੈਠਾ ਮੈਂ ਤੇ ਕਿੰਨੇ ਦਾ?
ਇਹ ਆਪਾਂ ਚਾਰ ਲੱਖ ਨੱਬੇ ਹਜ਼ਾਰ ਦਾ।
ਕਿਆ ਬਾਤ, ਸਹੀ ਹੈ,
ਸਹੀ ਹੈ, ਆ ਗਿਆ।
ਸਹੀ ਹੈ, ਪਰ ਮੈਂ ਨਹੀਂ ਘਟਾਉਂਦਾ ਜੀ।
ਠੀਕ ਅੱਗੇ ਸੱਠ ਦਾ ਆ ਗਿਆ ਬਾਈ।
ਦੋ ਹਜ਼ਾਰ ਨੌ ਮਾਡਲ ਆ ਬਾਈ, ਸੱਠ ਐਮ ਐਮ ਮਾਸਟਰ ਮਾਈਲੇਜ, ਤਿੰਨ ਸਿਲੰਡਰ ਹੁੰਦਾ ਵੀਰੇ, ਪੰਜਾਹ ਐਚ ਪੀ, ਟਾਇਰ ਹੈਗਾ ਬਾਈ ਪਚੱਤਰ ਕੁ ਪੈਸੇ, ਸਾਰਾ ਓਰੀਜਨਲ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ, ਇਹ tractor ਦੀ ਆਪਾਂ ਨੂੰ ਗਰੰਟੀ ਆ।
ਤੇਰਾਂ ਦੇ ਟਾਇਰ।
ਠੀਕ ਹੈ ਗੱਲ, ਜਿਹੜਾ ਰੇਟ ਬੋਲਾਂਗੇ ਸਾਂਭ ਲਿਓ, ਮੈਂ ਲਿਖ ਕੇ ਦਿੰਨਾ ਇਹਨਾਂ ਦੇ ਮੂੰਹ ਤੇ ਕਹਿਣਾ ਬਾਈ ਦੇ, ਇਹ ਪੂਰੇ ਵੀ ਨਹੀਂ ਕਰਾਉ ਕਰਾਉਣਾ ਇਹਨਾਂ ਨੇ tractor ਨੂੰ।
ਹੂੰ।
ਨਹੀਂ ਕਰਾਉਂਦਾ ਬਾਈ, ਖਰਚਾ ਜ਼ਿਆਦਾ ਹੋ ਗਿਆ।
ਸਹੀ ਹੈ।
ਤੇ ਇਹ ਖੜੇ ਨੂੰ ਕਈ ਕਈ ਵੀਡੀਓ ਤੋਂ ਆ ਗਿਆ, ਕਈ ਕਈ ਮਹੀਨੇ ਹੋ ਗਏ ਇਹਨੂੰ ਖੜੇ ਨੂੰ।
ਖਰਚਾ ਜ਼ਿਆਦਾ।
ਤਾਂ ਸਹੀ ਗੱਲ ਸੀ, ਇਹਦੀ ਰਾਸ਼ੀ ਨਹੀਂ ਮਿਲੀ ਇਹਨਾਂ ਨਾਲ। ਦੋ ਹਜ਼ਾਰ ਨੌ ਮਾਡਲ, ਦੋ ਪੁਆਇੰਟ ਲਿਖਿਆ ਸੀ ਬੰਤ, ਕਿੰਨਾ?
ਦੋ ਲੱਖ ਚਾਲੀ ਹਜ਼ਾਰ।
ਲਓ ਜੀ, ਇਦੋਂ ਵੱਧ ਤਾਂ ਪਿਆ ਖੜਾ, ਪਿਆ ਖੜਾ ਇਹ ਹੈ।
ਹਾਂ, ਬਸ ਹਾਂ ਨਹੀਂ।
ਦੋ ਲੱਖ ਚਾਲੀ ਹਜ਼ਾਰ।
ਅੱਠ ਸੌ ਪਚਵੰਜਾ ਗਿਆ।
ਲੈ ਬਾਈ, ਮੈਂ ਬਾਈ ਜੀ ਇਹ tractor ਨਾ ਚਾਰੇ ਪਾਸੋਂ ਦਿਖਾ ਦਿਓ ਪਹਿਲਾਂ ਤਾਂ ਬੱਬੂ। ਦੋ ਹਜ਼ਾਰ ਇੱਕੀ ਮਾਡਲ ਆ, ਤਿੰਨ ਸਪੀਡ ਆ, ਚਾਰੇ ਟਾਇਰ ਬਾਈ ਜੀ ਨਾਲ ਦੇ ਆ।
ਠੀਕ ਹੈ ਜੀ, ਸੋਲਾਂ ਦੇ ਟਾਇਰ।
ਤੈਨੂੰ ਮਾਰ ਕੇ ਵੀ ਦਿਖਾਊਂਗਾ ਟਾਇਰਾਂ ਦੇ। ਪਹਿਲਾਂ ਤਾਂ ਉਰੇ ਲਿਆ, ਇੱਧਰ ਲਿਆ, ਇੱਧਰ ਨਾ ਭੱਜ ਮੇਰੇ ਕੋਲ ਆ ਪਿਆ ਇੱਕ ਤਾਂ ਇੱਕ ਤਾਂ ਮਾਰ ਆ ਪਿਆ।
ਚਾਰੇ ਟਾਇਰ ਨਾਲ ਦੇ ਆ।
ਠੀਕ ਹੈ, ਇਹ ਤੇ ਨਹੀਂ ਹੁੰਦਾ, ਪਹਿਲੇ ਪਾਸੇ ਹੁੰਦਾ, ਇੱਕ ਦੇ ਇੱਧਰ ਹੁੰਦਾ, ਇੱਕ ਪਾਸੇ ਉੱਧਰ ਹੁੰਦਾ। ਸਾਰਾ ਓਰੀਜਨਲ ਆ ਵੀਰੇ। ਤੇ
ਸਾਢੇ ਕੁ ਨੌ ਸੌ ਘੰਟਾ ਚੱਲੇ।
ਸਾਢੇ ਕੁ ਨੌ ਸੌ ਘੰਟਾ ਚੱਲਿਆ ਬਾਈ ਕਹਿੰਦਾ ਆ ਸੀ ਬਾਈ।
ਸਾਈਡ ਗੇਅਰ ਆ, ਥ੍ਰੀ ਸਪੀਡ ਆ, ਡੰਡਾ ਫੱਟੇ ਛਤਰੀ ਸਾਰਾ ਸਮਾਨ ਆ, ਸਾਢੇ ਨੌ ਸੌ ਘੰਟਾ ਚੱਲਿਆ, ਟੌਪ ਮਾਡਲ tractor ਆ, ਇੱਕੀ ਮਾਡਲ, ਸੱਤ ਲੱਖ ਤੇ ਪੱਚੀ ਹਜ਼ਾਰ ਜਸਵੰਤ ਲਿਖੀ ਬੈਠਾ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ। ਕਿੰਨੇ ਦਾ ਜੀ?
ਛੇ ਲੱਖ ਨੱਬੇ ਹਜ਼ਾਰ।
ਕਿਉਂ, ਹੋਰ ਕਹਿਣਾ ਕੁਛ?
ਜਾ। ਨਹੀਂ, ਹੁਣ ਨਾ ਇਧਰ ਥੋੜੇ, ਇਧਰ ਨਾ ਥੋੜੇ।
ਐਦੂ ਬਾਅਦ ਤਾਂ ਹੈ ਹੀ ਨਹੀਂ ਤੇਰਾ ਕੁਛ, ਇਹ ਤੇਰਾ ਇਹ।
ਆਹ ਤੇ
ਉਦੋਂ ਬਾਅਦ ਆ ਗਿਆ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਟਾਇਰ ਹੈਗੇ ਆ ਜੀ ਅੱਸੀ ਤੋਂ ਪਚਾਸੀ ਪੈਸੇ। ਠੀਕ ਹੈ ਗੱਲ ਆ, ਸਾਰਾ ਓਰੀਜਨਲ ਆ ਜੀ। ਸੈਂਟਰ ਗੇਅਰ ਆ ਬਾਈ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ ਜੀ।
ਤੇਰਾਂ
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ ਜੀ।
ਨੱਬੇ ਪੈਸੇ ਟਾਇਰ ਹੈ।
ਨੱਬੇ ਪੈਸੇ ਟਾਇਰ ਆ, ਕੰਪਨੀ ਹੈਗੀ ਆ ਗੁੱਡੀਅਰ ਦੇ ਟਾਇਰ ਆ ਜੀ, ਮੂਹਰਲੇ ਸੀਐਟ ਦੇ ਆ ਜੀ। ਠੀਕ ਆ ਜੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ ਵੀਰੇ।
ਤੇਰਾਂ ਮਾਡਲ,
ਚਾਰ ਲੱਖ ਪੈਂਹਠ ਹਜ਼ਾਰ ਲਿਖੀ ਬੈਠਾ, ਤੇਰਾਂ ਮਾਡਲ। ਜਸਵੰਤ ਕਿੰਨੇ ਦਾ?
ਚਾਰ ਲੱਖ ਚਾਲੀ ਹਜ਼ਾਰ।
ਚਾਰ ਪੈਂਤੀ,
ਲੈ,
ਚਾਰ ਲੱਖ ਪੈਂਤੀ ਹਜ਼ਾਰ ਦਾ ਲੈ ਜਿਓ ਬਾਈ, ਸਾਢੇ ਚਾਰ ਚਾਰ ਦਾ ਵਿਕਦੇ ਆ ਬਾਈ। ਠੀਕ ਹੈ ਜੀ ਗੱਲ। ਬਾਕੀ ਆਪਦਾ ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। ਕੋਈ ਵੀ tractor ਆ ਬਾਈ, ਆਪਦੀ ਤਸੱਲੀ ਕਰਕੇ ਲੈ ਕੇ ਜਾਓ। ਠੀਕ ਹੈ ਗੱਲ। ਜਸਵੰਤ, ਜੇ ਕੋਈ tractor ਆਪਣੀ ਵੀਡੀਓ ਦੇਖ ਕੇ ਲੈ ਕੇ ਜਾਂਦਾ, ਚਾਬੀ ਨਾਲ ਕੀ ਮਾਨਤਾਨ ਕਰੇਗਾ?
ਕੋਈ ਨਾ, ਕਰ ਦਾਂਗੇ ਮੈਂ।
ਕਿੰਨਾ ਕਰੇਗਾ ਦੱਸ ਸਾਹਮਣੇ।
ਪੰਜ ਚਾਰ ਹਜ਼ਾਰ ਰੁਪਏ ਕਰ ਦਾਂਗੇ, ਪੰਜ ਚਾਰ ਹਜ਼ਾਰ।
ਲੈ ਬਾਈ, ਸਾਰੇ tractor ਚੋਂ ਪੰਜ ਪੰਜ ਹਜ਼ਾਰ ਰੁਪਇਆ ਘੱਟ ਜੂ। ਠੀਕ ਹੈ ਗੱਲ।
ਪਰ ਰੇਟ ਫਿਕਸ ਨੇ।
ਸੌਦਾ ਜਿੱਥੇ ਮਰਜ਼ੀ ਹੋ ਜੇ, ਜਿੱਥੇ ਮਰਜ਼ੀ ਹੋ ਜੇ।
ਹਾਂ, ਰੇਟ ਫਿਕਸ ਹੈ।
ਠੀਕ ਹੈ ਗੱਲ।
ਵੀਡੀਓ ਦੇਖ ਕੇ ਆਊਗਾ।
ਵੀਡੀਓ ਦੇਖ ਕੇ ਆਊ ਤੇ ਮਾਨ ਸਨਮਾਨ ਬਾਈ ਕਰ ਦੂ। ਠੀਕ ਹੈ ਗੱਲ ਬਾਈ। ਬਾਈ ਦਾ ਮੋਬਾਈਲ ਨੰਬਰ ਹੈਗਾ
ਨੱਬੇ ਚਾਰ ਸੌ ਦਸ
ਨੱਬੇ ਚਾਰ ਸੌ ਦਸ
ਸਤਾਈ ਤਿੰਨ ਸੌ ਬਿਆਲੀ
ਸਤਾਈ ਤਿੰਨ ਸੌ ਤਿੰਨ ਸੌ ਬਿਆਲੀ।
ਬਿਆਲੀ।
ਪਿੰਡ ਬਾਈ ਦਾ ਕੋਟਸ਼ਮੀਰ ਆ। Tractor Talwandi Sabo ਮੌੜ ਦੇ ਘਰੇ ਹੁੰਦੇ ਆ, ਜਾਂ ਜਸਵੀਰ ਮਲਕਾਨੇ ਤੋਂ ਤੋਂ ਮੈਨੂੰ ਪੁੱਛ ਲਿਓ ਜਾਂ ਬਾਈ ਨੂੰ ਪੁੱਛ ਲਿਓ। ਠੀਕ ਹੈ ਗੱਲ ਬਾਈ। Tractor ਦੀ ਹਰ ਤਰ੍ਹਾਂ ਦੀ ਤਸੱਲੀ ਕਰਕੇ ਲੈ ਕੇ ਜਾਇਓ ਵੀਰੇ, ਪੈਸੇ ਲਾਉਣੇ ਆ। ਇਹ ਗਲਤ ਗੱਲ ਹੈ ਵੀਰੇ?
ਹਾਂਜੀ ਹਾਂਜੀ।
ਆਪਦੀ ਤਸੱਲੀ ਬਾਹ ਕੇ ਚਲਾ ਕੇ, ਜਿਵੇਂ ਵੀ ਤੁਹਾਡੀ ਤਸੱਲੀ ਆਉਂਦੀ ਆ ਉਵੇਂ ਲੈ ਕੇ ਜਾਇਓ। ਸਾਰੇ ਟਰੈਕਟਰਾਂ ਤੇ ਲੋਨ ਹੋ ਜੂਗਾ, ਦੋ ਤਿੰਨ tractor ਛੱਡ ਕੇ, ਜਿਵੇਂ ਹਾਲੈਂਡ ਹੋ ਗਿਆ ਤੇ ਚਾਰ ਤਿੰਨ ਸੌ ਤੇਤੀ ਹੋ ਗਿਆ ਤੇ ਦਸ ਮਾਡਲ ਅੱਠ ਸੌ ਪਚਵੰਜਾ, ਬਾਰਾਂ ਮਾਡਲ ਤੋਂ ਉੱਪਰ ਸਾਰਿਆਂ ਦੇ ਲੋਨ ਹੋ ਜੂ, ਸਾਰੇ tractor ਪੁਰਾਣੇ ਕੱਟੇ ਜਾਣਗੇ।
ਬਾਰਾਂ ਮਾਡਲ ਤੋਂ ਉੱਪਰ ਕਹਿੰਦੇ ਆਪਾਂ।
ਠੀਕ ਹੈ ਵੀਰੇ। ਬਾਕੀ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ। ਬਾਈ ਦਾ ਮੋਬਾਈਲ ਨੰਬਰ ਦੁਬਾਰੇ ਫੇਰ ਦੱਸ ਦਿੰਦੇ ਆ। ਬਾਈ ਕਿੰਨੇ ਦਾ?
ਨੱਬੇ ਚਾਰ ਸੌ ਦਸ ਸਤਾਈ ਤਿੰਨ ਸੌ ਬਿਆਲੀ।
ਨੱਬੇ ਚਾਰ ਸੌ ਦਸ ਸਤਾਈ ਤਿੰਨ ਸੌ ਬਿਆਲੀ। ਠੀਕ ਹੈ ਬਾਈ, ਇਹ ਜਸਵੰਤ ਸਿੰਘ ਦਾ ਨੰਬਰ ਹੈ ਵੀਰੇ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਠੀਕ ਹੈ, ਦੋਨਾਂ ਤੇ WhatsApp ਚੱਲਦਾ, ਦੋਨਾਂ ਤੇ ਕਾਲਿੰਗ ਹੁੰਦੀ ਹੈ। ਇੱਥੇ WhatsApp ਚੱਲਦਾ ਬਾਈ ਤੇਰਾ?
ਹਾਂਜੀ ਹਾਂਜੀ।
ਇੱਕੋ ਨੰਬਰ ਤੇ ਬਾਈ ਦਾ WhatsApp ਚੱਲਦਾ। ਫੋਟੋਆਂ ਮੰਗਾਉਣੀਆਂ, ਫੋਟੋਆਂ ਬਾਈ ਭੇਜ ਦੂਗਾ ਜਿਹੜੇ ਮਰਜ਼ੀ tractor ਦੀਆਂ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ।
ilti lana dhuri। ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸਤਿ ਸ਼੍ਰੀ ਅਕਾਲ।